ਕੀ ਮਾਮਲਾ ਕੀ ਹੈ ਜਿਹੜਾ ਤੁਹਾਨੂੰ ਤਾਂ ਇਹ ਧਰਨਾ ਲਾਣਾ ਪੈ ਗਿਆ ਜੀ ਅੱਜ?
ਸਰ, ਸਵੇਰੇ ਨਾ ਸਾਜਰੇ ਇਹਨਾਂ ਨੇ ਕੀ ਕੀਤੀ ਕਿ ਆਪਣੇ ਨਾ ਕਲੋਨੀ ਦੇ ਗੇਟ ਤੋੜਨੇ ਸ਼ੁਰੂ ਕਰ ਦਿੱਤੇ। ਜੈਨ ਕਲੋਨੀ ਤੇ ਭਾਗਿਆ ਹੋਮ ਦੇ ਗੇਟ ਤੋੜਨੇ ਸ਼ੁਰੂ ਕਰਤੇ। ਸਾਡੇ ਹੀ ਕਲੋਨੀ ਦੇ ਬੰਦਿਆਂ ਨੇ ਕਿਹਾ ਕਿ ਗੇਟ ਨਹੀਂ ਤੋੜਨਾ, ਪਰ ਇਹਨਾਂ ਨੇ ਸਾਡੀ ਇੱਕ ਵੀ ਸੁਣਵਾਈ ਨਹੀਂ ਕੀਤੀ।
ਤੇ ਹੁਣ ਕੀ ਮੰਗ ਕਰਦੇ ਜਿਹੜਾ ਧਰਨਾ ਲੱਗਾ ਜਿਹੜਾ?
ਜਿੱਦਾਂ ਤੋੜੀ ਹੈ ਨਾ, ਸਾਨੂੰ ਬਾਇੱਜ਼ਤ ਉੱਦਾਂ ਹੀ ਰੋਡ ਦੇ ਉੱਤੇ ਡਰ ਲੱਗਦਾ ਬੱਚੇ ਕੱਢਦੇ। ਹੁਣ ਤਾਂ ਤੁਸੀਂ ਤੋੜ ਕੇ ਹੋਰ ਦੂਜੇ ਨੂੰ ਮੌਕਾ ਦਿੱਤਾ ਕਿ ਬੱਚੇ ਜਦੋਂ ਮਰਜ਼ੀ ਕੋਈ ਚੁੱਕ ਕੇ ਲੈ ਜਾਏ।
ਨਹੀਂ।
ਹਾਈਵੇ ਪੈਂਦਾ ਆਪਣਾ ਰੋਡ ਨਾਲ।
ਕੀ ਵਜ੍ਹਾ ਜਿਹੜਾ ਇਹਨਾਂ ਨੇ ਗੇਟ ਤੋੜਿਆ ਹੈਗਾ?
ਸਰ, ਇਹਨਾਂ ਨੇ ਆਪਸੀ ਕੀ ਰਜਾਮੰਦੀ ਹੈ, ਕਲੋਨੀ ਦਾ ਇਹਨਾਂ ਨੇ ਕੱਟ ਦੇਣਾ ਹੈ ਆਪਣਾ ਤਾਜਪੁਰ ਰੋਡ ਨੂੰ ਦੇਣਾ ਕੱਟ, ਤਾਂ ਕਿ ਕੀ ਹੈ ਵੈਲਿਊ ਜ਼ਿਆਦਾ ਵੱਧ ਜੇ। ਵੈਲਿਊ ਨਹੀਂ ਪੈ ਰਹੀ ਉਹਨਾਂ ਨੇ, ਇਹਨਾਂ ਨੇ ਇੱਥੋਂ ਹੀ ਕੱਟ ਦੇ ਕੇ ਕੀ ਕੀਤਾ ਕਿ ਵੈਲਿਊ ਪੈ ਜਾਏਗੀ ਤੇ ਆਪਣਾ ਜਿਹੜੇ ਪਲਾਟ ਜਿਹੜੇ ਬਾਕੀ ਵਿਕੇ ਜਾਣ।
ਕੋਈ ਤੁਹਾਨੂੰ ਇਹਨਾਂ ਨੋਟੀਫਿਕੇਸ਼ਨ ਵੀ ਦਿੱਤਾ ਇਸ ਬਾਰੇ?
ਸਰ, ਕੋਈ ਨੋਟੀਫਿਕੇਸ਼ਨ ਨਹੀਂ। ਸਾਨੂੰ ਸਵੇਰੇ ਪਤਾ ਲੱਗਿਆ ਇਸ ਚੀਜ਼ ਦਾ ਕਿ ਇਹਨਾਂ ਤੋੜ ਫੋੜ ਸ਼ੁਰੂ ਕਰਤੀ, ਤਾਂ ਸਾਨੂੰ ਪਤਾ ਲੱਗਿਆ ਕਿ ਇਹ ਕੀ ਰੀਜ਼ਨ ਹੈ ਇਹਦੇ ਪਿੱਛੇ।
ਤੇ ਹੁਣ ਮੰਗ ਕੀ ਕਰਦੇ ਤੁਸੀਂ?
ਮੰਗ ਇਹ ਹੈ ਕਿ ਸਟੇ ਆਰਡਰ ਜਿੱਦਾਂ ਤੋੜੀ ਹੈ, ਸਾਨੂੰ ਉੱਦਾਂ ਹੀ ਬਣਾ ਕੇ ਦੇਣ, ਕਿਉਂਕਿ ਜੈਨ ਕਲੋਨੀ ਤੇ ਸਭ ਤੋਂ ਜ਼ਿਆਦਾ ਭਾਗਿਆ ਹੋਮ ਨੂੰ ਇਹ ਫੇਸ ਕਰਨਾ ਪੈ ਰਿਹਾ ਚੀਜ਼ਾਂ।
ਠੀਕ ਹੈ।
ਇਹਦੇ ਜੋਗੇ 100 ਟਰੈਕਟਰ ਆਇਆ ਪਿਆ, 100 ਕੈਂਟਰ।
ਜੀ।
ਰੋਡ ਬਣਾਉਣ ਨੂੰ ਸਾਡਾ ਗੇਟ ਖੋਲ੍ਹ ਦੇਣ। ਅਸੀਂ ਜਿਹੜੀ ਜਗ੍ਹਾ ਅੱਜ 25,000 ਹੈਗੀ ਹੈ, ਉਹ ਸਾਡੀ 10,000 ਰਹਿ ਜਾਣੀ ਹੈ। ਬਾਹਰ ਸਾਨੂੰ 5000 ਮਿਲਦੀ ਸੀ, ਅਸੀਂ ਭੈਣ ਬਾਹਰ ਨਹੀਂ ਲਈ, ਇੱਥੇ 25,000 ਰੁਪਈਆ ਗਜ ਲਈ ਹੈ। ਇਸੇ ਕਰਕੇ ਲਈ ਹੈ ਵੀ ਸਾਡੀ ਗੇਟ ਕਲੋਨੀ ਬੰਦ ਆ, ਸੇਫ ਹੈ। ਲੋਕ ਬੱਚੇ ਖੇਲਦੇ ਆ, ਬੱਚਿਆਂ ਦਾ ਖੇਲਣਾ ਬੰਦ ਹੋ ਜਾਣਾ, ਰੋਡ ਬਣਾਉਣ ਲੱਗੇ, ਚੰਡੀਗੜ੍ਹ ਨੂੰ ਕੱਢਣ ਲੱਗੇ ਆ।
ਤੇ ਕਲੋਨੀ ਵਾਲੇ ਨੇ ਕੀ ਕਹਿ ਕੇ ਤੁਹਾਨੂੰ ਕਲੋਨੀ ਦਿੱਤਾ ਸੀ ਪਲਾਟ ਵਿੱਚ?
ਕਲੋਨੀ ਵਾਲੇ ਨੇ ਕਿਹਾ ਸਾਡੀ ਬੰਦ ਕਲੋਨੀ ਹੈ ਜੀ। ਜੈਨ ਕਲੋਨੀ ਵੀ ਬੰਦ ਹੈ, ਭਾਗਿਆ ਹੋਮ ਵੀ ਬੰਦ ਹੈ, ਸਵਾਸਤਿਕ ਵੀ ਬੰਦ ਹੈ ਜੀ।
ਜੀ।
ਇੱਥੇ ਬੱਚੇ ਖੇਲਦੇ ਆ, ਬੱਚੇ ਸਾਡੇ ਇੱਥੇ ਐਕਸੀਡੈਂਟ, ਸਾਰੀ ਕਲੋਨੀ ਸੇਫ ਨਹੀਂ ਰਹਿਣੀ ਸਾਡੀ। ਮੇਨ ਰੋਡ ਕੱਢਣ ਲੱਗੇ, ਅਸੀਂ ਬੰਦ ਕਲੋਨੀ ਕਾਹਦੇ ਲਈ ਲਈ ਹੈ?
ਸਰ, ਸਭ ਤੋਂ ਵੱਡੀ
ਜੇਕਰ ਜੇ ਇਹਨਾਂ ਨੂੰ ਅੱਜ ਕਲੋਨੀ ਚੇਤੇ ਆ ਗਈ ਹੈ, 12-15 ਸਾਲ ਪਹਿਲੇ ਸੁੱਤੇ ਹੋਏ ਸੀਗੇ, 15 ਸਾਲ ਪਹਿਲੇ ਗੇਟ ਕਿਉਂ ਲੱਗਣ ਦਿੱਤੇ? ਅਸੀਂ ਨਾ ਲੈਂਦੇ।
ਗੱਲ ਇਹ ਹੈ ਕਿ ਇੱਥੇ ਪਾਣੀ ਦਾ ਕੋਈ ਸੋਲੂਸ਼ਨ
ਅਸੀਂ ਕਲੋਨੀ
ਇਹ ਕਿਹਨਾਂ ਵੱਲੋਂ ਕਲੋਨੀ ਜਿਹੜਾ ਕਿ ਸੜਕ ਕੱਢੀ ਜਾ ਰਹੀ ਹੈ?
ਪ੍ਰੋਬਲਮ ਦਾ ਸੋਲੂਸ਼ਨ ਸਰ ਹੈ ਤਿੰਨ ਚਾਰ ਬੰਦੇ, ਚਲੋ ਅਸੀਂ ਡਿਸਕਲੋਜ਼ ਨਹੀਂ ਕਰਨਾ ਚਾਹੁੰਦੇ ਨਾਮ, ਕਿਉਂਕਿ ਐਕਚੁਅਲ ਚ ਅਸੀਂ ਚਾਹੁੰਦੇ ਆਪਣਾ ਫੇਸ ਦਿਖਾਣ। ਹੁਣ ਇਹਨਾਂ ਨੇ ਕੀ ਕੀਤਾ, ਪਾਣੀ ਦਾ ਅੱਜ ਤੱਕ ਕੋਈ ਸੋਲੂਸ਼ਨ ਨਹੀਂ ਹੋਇਆ। ਇਹਨਾਂ ਦਾ ਚੋਬਾ ਲੱਗਿਆ ਰਹਿੰਦਾ ਪਾਣੀ ਦਾ, ਠੀਕ ਹੈ। ਲੋਕੀ ਕਿਤੇ ਜਾਣਾ ਫੈਸਟੀਵਲ ਤੇ, ਕਿਤੇ ਜਾਣਾ, ਜਾ ਨਹੀਂ ਸਕਦੇ। ਅੱਜ ਇਹਨਾਂ ਕੋਲ ਤੋੜਨ ਲਈ ਪੈਸੇ ਆ ਗਏ ਕਿ ਅਸੀਂ ਗੇਟ ਤੋੜਨੇ ਆ ਜੀ। ਇਹ ਕੀ ਰੀਜ਼ਨ ਹੋਇਆ ਵੀ?
ਜੀ।
ਹੁਣ ਪੈਸੇ ਇਹਨਾਂ ਕੋਲ ਕਿੱਥੋਂ ਆ ਗਏ ਰੋਡ ਬਣਾਉਣ ਲਈ?
ਇਹ ਰੋਡ ਦਾ 25 ਸਾਲ ਹੋ ਗਏ ਮੈਨੂੰ ਦੇਖਦੇ ਨੂੰ, 30 ਸਾਲ। ਸਰਕਾਰਾਂ ਆਈਆਂ, ਸਰਕਾਰਾਂ ਗਈਆਂ। ਢਿੱਲੋਂ ਸਾਹਿਬ ਨੇ ਬਣਵਾਈ ਸੀਗੀ, ਵਿੱਚ ਪਾਣੀ ਦੀ ਨਿਕਾਸੀ ਹੈ ਨਹੀਂ ਗੀ। ਬਰਸਾਤੀ ਪਾਣੀ ਦੀ ਕੋਈ ਨਿਕਾਸੀ ਨਹੀਂ। ਥੋੜੀ ਥੋੜੀ ਬੂੰਦਾਂ ਡਿੱਗਦੀਆਂ ਬਰਸਾਤ ਦੀਆਂ, ਪਾਣੀ ਡੈਂਗਾਂ ਵਾਲੇ ਪਾਣੀ ਖੋਲ ਦਿੰਦੇ ਆ, ਗੋਡੇ ਗੋਡੇ ਪਾਣੀ ਹੋ ਜਾਂਦਾ।
ਇਹਦਾ ਕੋਈ ਨੋਟੀਫਿਕੇਸ਼ਨ ਤੁਹਾਨੂੰ ਦਿੱਤਾ ਵੀ ਸੜਕ ਬਣਾਈ ਜਾ ਰਹੀ ਹੈ?
ਹਾਂਜੀ, ਨੋਟੀਫਿਕੇਸ਼ਨ ਨਹੀਂ ਆਇਆ ਕੋਈ ਨੋਟੀਫਿਕੇਸ਼ਨ। ਅਸੀਂ ਦਿਖਾਇਆ ਇਹਨਾਂ ਨੂੰ, ਕੀ ਕਹਿੰਦੇ ਆ, ਸਟੇ ਦਿਖਾਈ ਆ, ਉਸ ਤੋਂ ਭੱਜੇ ਆ। ਫਿਰ ਅਸੀਂ ਇੱਥੇ ਗੱਡੀਆਂ ਰੋਕਤੀਆਂ, ਸਾਡੇ ਗੇਟ ਬਣਾ ਦੇਣ, ਦੀਵਾਰ ਬਣਾ ਦੇਣ, ਨਿਕਲ ਜਾਂਦੇ ਨੇ ਇੱਥੇ।
ਭਾਈ ਜੀ, ਸਾਨੂੰ ਚੀਜ਼ ਉੱਦਾਂ ਹੀ ਚਾਹੀਦੀ ਜਿੱਦਾਂ
ਅਸੀਂ ਆਪਣੀ ਕਲੋਨੀ ਨੂੰ ਮਹੱਲਾ ਨਹੀਂ ਬਣਾਉਣਾ।
ਜੀ, ਠੀਕ।